आईओसी प्रॉब्लम ਆਉਂਦੀ ਆ ਕਦੇ-ਕਦੇ ਵਿੱਚੋਂ ਕਿ ਜੋ ਕੇਸ ਬਿਲਡ ਅਪ ਕਰਕੇ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਦੇ ਜਿਹੜੇ ਆਈਓਸੀ ਉਹਨਾਂ ਨੂੰ ਟਾਈਮ ਤੇ ਆਉਣਾ ਚਾਹੀਦਾ ਇਹ ਰੋਪੜ جیل ਦੇ ਅੰਦਰ ਜਦੋਂ ਆਉਂਦੇ ਸੀ ਉੱਥੇ ਸੀ 32 ਗਰਲ ਸੀਗੇ ਜਿਹੜੀਆਂ ਕਿ ਕਿਸੇ এমਪਲੋਇਮੈਂਟ ਜਿਹੜੀ ਸੀਗੀ ਕਿਸੇ ਇਮੀਗ੍ਰੇਸ਼ਨ ਆਫਿਸ ਦੇ ਅੰਦਰ ਜਾਂ ਕਿਸੇ ਕਾਲ ਸੈਂਟਰ ਦੇ ਅੰਦਰ ਸੀ ਉਹ ਜਿਹੜੇ ਕਾਲ ਸੈਂਟਰ ਦੇ ਇਮੀਗ੍ਰੇਸ਼ਨ ਆਫਿਸ ਸੀਗੇ ਉਹ ਟੋਟਲ ਫਰਾਡ ਲਿਖੇ ਟਾਈਮ ਜਦੋਂ ਤੁਸੀਂ ਕਿਤੇ ਵੀ ਨੌਕਰੀ ਕਰਨ ਜਾਣੇ ਹੋ ਜਦ ਤੱਕ ਤੁਹਾਡੇ ਕੋਲ ਜੌਬ ਕੰਟਰੈਕਟ ਨਹੀਂ ਹੈ ਔਰ ਜੌਬ ਦੇ ਲਈ এমਪਲੋਇਮੈਂਟ ਕਾਰਡ ਤੁਹਾਡੇ ਕੋਲ ਨਹੀਂ ਹੈ ਕੰਪਨੀ ਦੇ ਅੰਦਰ ਕੰਮ ਕਰਨਾ ਨਹੀਂ ਸ਼ੁਰੂ ਕਰ ਦੇਣਾ ਚਾਹੀਦਾ ਇਸ ਲਾਲਚ ਦੇ ਅੰਦਰ ਕਿ ਸਾਡੀ ਜਿਹੜੀ ਸੈਲਰੀ ਬਹੁਤ ਅੱਛੀ ਜਾਏ ਕਿ ਜਿੰਨੇ ਕੇਸ ਮੇਰੇ ਕੋਲ ਆਏ ਨਹੀਂ ਕਿ ਆ ਰਹੇ ਨਹੀਂ ਅਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਲਿਆ ਰਹੇ ਹਾਂ ਉਹ ਕੇਸ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਹੈਲੋ ਮਾਸੇਸਾ ਸ਼ੇਗਲਾ ਦਾ ਦੋਸਤੋ ਮਾੜਾ ਦੋਸਤ ਹਰਦੀਪ ਦੁਆ ਤੁਸੀਂ ਦੇਖ ਰਹੇ ਹੋ ਲੁਧਿਆਣਾ ਲਾਈਵ ਦੋਸਤੋ ਅਗਰ ਗੱਲ ਕਰੀਏ ਅੱਜ ਲੁਧਿਆਣਾ ਦੇ ਪੁਲਸ ਲਾਈਨ ਦੇ ਵਿੱਚ ਪਹੁੰਚੇ ਰਾਜ ਲਾਲੀ ਗਿੱਲ ਚੇਅਰਪਰਸਨ ਪੰਜਾਬ ਸਟੇਟ ਊਮਨ ਕਮਿਸ਼ਨ ਅੱਜ ਉਹਨੇ ਆ ਕੇ মিডিਆ ਨਾਲ ਗੱਲਬਾਤ ਕਰਦੇ ਦੱਸਿਆ ਹੈ ਕਿ ਉਹਨਾਂ ਦੇ ਜਿਹੜੇ ਅੱਜਕੱਲ ਇਤਿਹਾਨ 'ਚ ਕੇਸ ਆ ਰਹੇ ਨੇ ਉਹ ਆ ਰਹੇ ਨੇ ਕਿ ਜੇਲ੍ਹਾਂ ਦੇ ਵਿੱਚ ਕਿੱਦਾਂ ਦੀ ਵਿਵਸਥਾ ਹੈਗੀਆਂ ਨੇ ਉਸ ਤੋਂ ਇਲਾਵਾ ਅਗਰ ਗੱਲ ਕਰੀਏ ਤੇ ਰਿਲੇਸ਼ਨਸ਼ਿਪ ਦੇ ਉੱਪਰ ਉਹਨਾਂ ਨੇ ਚਰਚਾਵਾਂ ਕੀਤੀਆਂ ਉਸ ਦੇ ਨਾਲ ਨਾਲ ਉਹਨਾਂ ਨੇ ਜਿਹੜੇ ਕਿ ਬੱਚੇ ਜਿਹੜੇ ਨੇ ਆਪਣੇ ਪੇਰੈਂਟਸ ਨੂੰ ਕੱਢ ਦਿੰਦੇ ਜਾਂ ਉਹਨਾਂ ਦੀ ਕੇਅਰ ਨਹੀਂ ਕਰਦੇ ਜਦੋਂ ਉਹਨਾਂ ਦੀ ਪ੍ਰਾਪਰਟੀ ਉਹਨਾਂ ਦਾ ਨਾਮ ਪੇਰੈਂਟਸ ਕਰ ਦਿੰਦੇ ਨੇ ਬੱਚਿਆਂ ਦੇ ਨਾਮ ਤੇ ਉਦੋਂ ਉਸ ਤੋਂ ਬਾਅਦ ਕਿਹੜੀਆਂ ਸਮੱਸਿਆਵਾਂ ਆ ਰਹੀਆਂ ਨੇ ਉਸ ਨੂੰ ਲੈ ਕੇ ਚਰਚਾਵਾਂ ਕੀਤੀਆਂ ਤੇ ਹੋਰ ਕੀ ਗੱਲਬਾਤ ਕੀਤੀ ਆ ਤੁਹਾਨੂੰ ਦਿਖਾਣੇ ਇੱਕ ਖਾਸ ਰਿਪੋਰਟ ਦੇਖੋ ਅੱਜ ਮੇਰਾ ਇੱਥੇ ਲੁਧਿਆਣੇ ਆਂਦੇ ਦੌਰੇ ਦੇ ਉੱਤੇ ਤਿੰਨ ਚਾਰ ਮਕਸਦ ਸੀ ਇਕ ਤਸੀ ਕੀ ਸਾਰੇ ਪ੍ਰੋਸੈਸ਼ਨ ਦੇ ਨਾਲ ਪਹਿਲਾ ਇੱਕ ਵਾਰ ਇੰਟਰੋਡਕਸ਼ਨ ਹੋ ਜਾਵੇ ਦੂਸਰਾ ਸੀਗਾ ਕਿ ਜੋ-ਜੋ ਸਾਨੂੰ ਇਸ਼ੂਸ ਆਉਂਦੇ ਨੇ ਕਿ ਜਿਹਦਾ ਆਈਓ ਵਗੈਰਾ ਜਿਹੜੇ ਰਿਪੋਰਟ ਬਣਾ ਕੇ ਭੇਜਦੇ ਨੇ ਉਹਨਾਂ ਦੇ ਬਾਰੇ ਡਿਸਕਸ਼ਨ ਸੀ ਔਰ ਥਰਡ ਹਲੇ ਮੈਂ ਜੇਲ ਜਾਣਾ ਵਿਜ਼ਿਟ ਕਰਨ ਦੇ ਲਈ ਔਰ ਉਥੇ ਇਨਮੇਟਸ ਨਾਲ ਮਿਲ ਕੇ ਕਿ ਉਹਨਾਂ ਨੂੰ ਕੀ-ਕੀ ਜੜੀਆਂ ਪ੍ਰੋਬਲਮਸ ਆ ਰਹੀਆਂ ਨੇ ਜੇਲ ਦੇ ਅੰਦਰ ਜਾਂ ਅਗਰ ਜੜੀਆਂ ਲੇਡੀਜ਼ ਉਥੇ ਹੈਗੀਆਂ ਨੇ ਮੈਡੀਕਲ ਟ੍ਰੀਟਮੈਂਟ ਉਹਨਾਂ ਦਾ ਠੀਕ ਹੈ ਕਿ ਨਹੀਂ ਹੈ ਐਂਡ ਸੈਕੰਡਲੀ ਜਿਹੜੇ ਅੰਡਰ ਟ੍ਰਾਇਲਸ ਨੇ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਅਸੀਂ ਹੈਲਪ ਕਰ ਸਕਦੇ ਹਾਂ ਕਿ ਉਹਨਾਂ ਦੇ ਫਾਸਟ ਟਰੈਕ ਦੇ ਉੱਤੇ ਉਹ ਟ੍ਰਾਇਲਸ ਨੂੰ ਪਾਇਆ ਜਾਵੇ ਤੇ ਉਹਦੇ ਦੀ ਮੁਸ਼ਕਲਾਂ ਨੂੰ ਘਟਾਇਆ ਜਾਵੇ। ਔਰ ਹਲੇ ਤੱਕ ਜਿਹੜੀ ਮੇਰੀ ਮੀਟਿੰਗ ਹੈਗੀ ਆ ਪ੍ਰਸ਼ਾਸਨ ਦੇ ਨਾਲ ਹੋਈ ਹੈ ਕਮਿਸ਼ਨਰ ਸਾਹਿਬ ਨੂੰ ਮਿਲੇ ਆ। ਉਹਨਾਂ ਨੂੰ ਮੈਂ ਆਪਣਾ ਦੱਸਿਆ ਕਿ ਕਮਿਸ਼ਨ ਦੇ ਵਿੱਚੋਂ ਸਾਨੂੰ ਕੀ ਕੀ ਪ੍ਰੋਬਲਮਾਂ ਆਦੀਆਂ ਨੇ ਸਾਨੂੰ ਕਿਸ ਤਰੀਕੇ ਦੀ ਹੈਲਪ ਜਿਹੜੀ ਹੈ ਪੁਲਿਸ ਦੀ ਤਰਫ ਤੋਂ ਚਾਹੀਦੀ ਹੈ ਕੇਸਸ ਦੇ ਅੰਦਰ। ਜਿਸ ਤਰੀਕੇ ਦੇ ਨਾਲ ਕਿ ਆਈਓਸੀ ਪ੍ਰੋਬਲਮ ਆਉਂਦੀ ਆ ਕਦੇ-ਕਦੇ ਵਿੱਚੋਂ ਕਿ ਜੋ ਕੇਸ ਬਿਲਡ ਅਪ ਕਰਕੇ ਸਾਡੇ ਕੋਲ ਆਉਂਦੇ ਨੇ ਔਰ ਉਹਨਾਂ ਦੇ ਜਿਹੜੇ ਆਈਓਸ ਨੇ ਉਹਨਾਂ ਨੂੰ ਟਾਈਮ ਤੇ ਆਉਣਾ ਚਾਹੀਦਾ ਔਰ ਆਈਓਸ ਨੂੰ ਖੁਦ ਪ੍ਰੈਜ਼েন্ট ਹੋਣਾ ਚਾਹੀਦਾ ਇਸ ਤਰੀਕੇ ਦੇ ਜਿਹੜੇ ਕੇਸਸ ਨੇ ਔਰ ਇਹ ਵੀ ਰਿਕੁਐਸਟ ਕੀਤੀ ਆ ਕਿ ਕੇਸਸ ਜਿਹੜੇ ਸਾਡੇ ਕਿੰਨੀ ਵਾਰੀ ਹੁੰਦਾ ਕਿ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਕਮਿਸ਼ਨ ਦੇ ਵਿੱਚ ਔਰ ਲੱਗਦਾ ਕਿ ਦੂਰ ਹੈਗਾ ਉਹ ਨਹੀਂ ਸਾਡੇ ਕੋਲ ਪਹੁੰਚਦੇ ਤਾਂ ਇੱਥੇ ਕਿਸ ਤਰੀਕੇ ਦੇ ਨਾਲ ਪਹਿਲਾਂ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਣੀ ਚਾਹੀਦੀ ਆ ਕਿੰਨੀ ਵਾਰੀ ਕਾਉਂਸਲਿੰਗ ਇੱਕ ਵਾਰੀ ਦੋ ਵਾਰੀ ਕਰਕੇ ਔਰ ਪੂਰੀ ਦੀ ਰਿਪੋਰਟ ਬਣਾ ਕੇ ਤਾਂ ਪੁਲਿਸ ਸਾਡੇ ਕੋਲ ਜਿਹੜੀ ਹੈ ਕਮਿਸ਼ਨ ਦੇ ਕੋਲ ਆਉਣੀ ਚਾਹੀਦੀ ਆ ਇਹ ਸਾਰੇ ਕੇਸਸ ਡਿਸਕਸ ਕੀਤੇ ਨੇ ਔਰ ਹੁਣ ਜਿਹੜੀ ਸਾਡੀ ਜੇਲ ਦੀ ਵਿਜ਼ਿਟ ਹੈਗੀ ਆ ਉਸ ਤੋਂ ਬਾਅਦ ਹੀ ਮੈਂ ਦੱਸ ਸਕਦਾ ਕਿ ਉੱਥੋਂ ਦੇ ਕੀ ਹਾਲਾਤ ਨੇ ਔਰ ਮੈਨੂੰ ਕੀ ਫੀਲ ਹੋਇਆ ਉੱਥੇ ਕੀ ਕਮੀ ਹੈ ਕੀ ਪੇਸ਼ੀ ਹੈ ਤੇ ਕਿਸ ਤਰੀਕੇ ਦੀ ਅਸੀਂ ਉੱਥੇ ਹੈਲਪ ਕਰ ਸਕਦੇ ਹਾਂ ਹਾਲੇ ਤੱਕ ਜਿਹੜਾ ਮੇਰੀ ਜਿਹੜੀ ਜੇਲ ਵਿਜ਼ਿਟਸ ਹੈਗੀਆਂ ਨੇ ਅਮਰਸਰ ਸਾਭ ਦੀ ਹੋ ਚੁੱਕੀ ਹੈ ਰੋਪੜ ਹੋ ਚੁੱਕੀ ਹੈ ਔਰ ਹੁਣ ਇਹ 3rd ਹੈਗੀ ਆ ਇਸੇ ਤਰੀਕੇ ਦੇ ਨਾਲ ਪੈਨ ਪੰਜਾਬ ਦੇ ਸਾਰੀ ਜੇਲ੍ਹ ਦੀ ਵਿਜ਼ਿਟ ਕਰਾਂਗੇ। ਔਰ ਅੰਮ੍ਰਿਤਸਰ ਜਦੋਂ ਮੈਂ ਗਈਆਂ ਉੱਥੇ ਸਾਡੇ ਕੋਲ ਜਿਹੜੀ ਬਜ਼ੁਰਗ ਮੈਲਾ ਸੀ ਉੱਥੇ ਉਹਨਾਂ ਦੀਆਂ ਕੁਝ ਇਸ਼ੂਸ ਹੈਗੀਆਂ ਸੀਗੀਆਂ ਕਿਉਂਕਿ ਕਾਫੀ ਦੇਰ ਤੋਂ ਅੰਡਰ ਟ੍ਰਾਇਲ ਚੱਲ ਰਹੀਆਂ ਨੇ ਜਿਨ੍ਹਾਂ ਦੀ A7075 ਵੀ ਹੈਗੀ ਸੀ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ ਉਹ ਕੇਸ ਅਸੀਂ ਪੁਟਅਪ ਕੀਤੇ ਨੇ। ਫਿਰ ਰੋਪੜ ਜੇਲ੍ਹ ਦੇ ਅੰਦਰ ਜਦੋਂ ਆਉਂਦੇ ਸੀ ਉੱਥੇ ਸੀ 32 ਗਰਲਸ ਸੀਗੀਆਂ ਜਿਹੜੀਆਂ ਕਿ ਕਿਸੇ এমਪਲੋਇਮੈਂਟ ਜਿਹੜੀ ਸੀਗੀ ਕਿਸੇ ਇਮੀਗ੍ਰੇਸ਼ਨ ਆਫਿਸ ਦੇ ਅੰਦਰ ਇਹ ਕਿਸੇ ਕਾਲ ਸੈਂਟਰ ਦੇ ਅੰਦਰ ਸੀ ਉਹ ਜਿਹੜੇ ਕਾਲ ਸੈਂਟਰ ਦੇ ਇਮੀਗ੍ਰੇਸ਼ਨ ਆਫਿਸ ਸੀਗੇ ਉਹ ਟੋਟਲ ਫਰਾਡ ਨਿਕਲੇ ਤੇ ਜਦੋਂ ਪੁਲਿਸ ਨੇ ਰੇਡ ਕੀਤੀ ਆਫਿਸ ਵੀ ਬੰਦ ਹੋਏ ਤੇ ਅਰੈਸਟ ਵੀ ਪਈ ਲੇਕਿਨ ਨਾਲ ਦੇ ਨਾਲ ਜਿਹਨੇ EMPLOYEES ਸੀਗੇ ਉਹ ਵੀ ਸਾਰੇ ਦੇ ਸਾਰੇ ਅਰੈਸਟ ਹੋ ਗਏ ਉਹਦਾ ਕਾਰਨ ਇੱਕੋ ਹੀ ਸੀਗਾ ਉਹ ਗਰਲਸ ਦੇ ਰੈਸ ਹੁੰਦਾ ਇਹ ਸੀ ਕਿ ਜਦੋਂ ਉਹਨਾਂ ਨੇ ਆ ਕੇ ਉਸ ਕੰਪਨੀ ਚ ਕੰਮ ਕਰਨਾ ਸ਼ੁਰੂ ਕੀਤਾ ਉਹਨਾਂ ਦੇ ਕੋਲ ਕੋਈ ਜੌਬ ਕੰਟਰੈਕਟ ਨਹੀਂ ਸੀ ਕੋਈ EMPLOYEMENT ਕਾਰਡ ਨਹੀਂ ਸੀ لو کہ እንዳਉਂ ਦੇਖਦਾ ਕਿ ਜਿੰਨੀ ਵੀ ਅਗਰੇ ਇਹ ਇਦਾਂ ਤੇ ਹੈ ਜਿਨ੍ਹਾਂ ਦੇ ਕੋਲ এমਪਲੋਇਮੈਂਟ ਕਾਰਡ ਨਹੀਂ ਕੋਈ ਕੰਟਰੈਕਟ ਨਹੀਂ ਹੈ ਦੇ ਆਰ ਹੈਂਡ ਇਨ ਗਲਵਸ ਵਿਦ ਦਾ ਕੰਪਨੀ ਅਗਰ ਕੰਪਨੀ ਨੇ ਫਰਾਡ ਕੀਤਾ ਜਿਨ੍ਹਾਂ ਵੀ ਲੋਕੀ ਉਥੇ ਕੰਮ ਕਰ ਰਹੇ ਸਾਰੇ ਫਰਾਡ ਹੁੰਦੇ ਨੇ ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਪਰ ਵੇਅਰ ਇਜ਼ ਰਿਐਲਿਟੀ ਕੀ ਸੀਗੀ ਰਿਐਲਿਟੀ ਇਹ ਸੀਗੀ ਕਿ ਯੰਗ ਬੱਚੇ ਨੇ ਉਹ ਦੇਖਦੇ ਨੇ ਕਿ ਤਨਖਾਹ ਕਾਫੀ ਅੱਛੀ ਦੇ ਰਹੇ ਨੇ 50000 60000 70000 ਰੁਪਏ ਤਨਖਾਹ ਦੇ ਰਹੇ ਨੇ ਉਹਨਾਂ ਨੇ ਵਿਦਆਊਟ ਕੰਟਰੈਕਟ ਕੀਤੇ ਹੋਏ ਉਥੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਕਈ ਵਾਰੀ এমਪਲॉयर्स ਵੀ ਜਾਣ ਬੁਝ ਕੇ ਵੀ ਕੰਟਰੈਕਟ ਨਹੀਂ ਦਿੰਦੇ। ਇਸ ਕਰਕੇ ਉਹ ਜਿਹੜੀ ਗਰਲਸ ਸੀ ਉਹ ਦੇ ਆਰ ਅੰਡਰ ਅਰੈਸਟ ਉਹਨਾਂ ਦੇ ਅਸੀਂ ਕਾਫੀ ਸਹਾਇਤਾ ਕਰ ਰਹੇ ਹਾਂ, ਲੀਗਲ ਐਡ ਪ੍ਰੋਵਾਈਡ ਕਰ ਰਹੇ ਹਾਂ ਕਮਿਸ਼ਨ ਦੀ ਤਰਫੋਂ ਵੀ। ਉਹਨਾਂ ਦੇ ਉਹਨਾਂ ਨੂੰ ਲਾਇਰਸ ਜਿਹੜੇ ਨੇ ਉਹਨਾਂ ਨੇ ਹਾਇਰ ਵੀ ਕੀਤੇ ਨੇ, ਕੋਈ ਕੰਪਨੀ ਲਾਇਰਸ ਨੇ ਵੀ ਦਿੱਤੇ ਨੇ ਉਹਨਾਂ ਨੂੰ ਕਰਨ ਦੇ ਲਈ। ਉਹਨਾਂ ਦੀ ਜਿਹੜੀ ਕੱਲ ਹੀਅਰਿੰਗ ਹੈ। ਕੋਸ਼ਿਸ਼ ਇਹ ਹੋਏਗੀ ਕਿ ਜਿਹੜੇ ਉਹਨਾਂ ਦੀ ਜਿਹੜੀ ਪੁਟ ਅਪ ਕਰਦੇ ਨੇ ਕੇਸ ਕਿਸ ਤਰੀਕੇ ਨਾਲ ਲਾਇਰਸ ਪੁਟ ਅਪ ਕਰਦੇ ਨੇ उन्हों की जरूर जल्दी रिलीज किया जाएगा तो अस वी आर ट्राइंग टू हैल्प फ्रॉम द कमीशन एज मच एज वी कैन और इस तरीके मैं यी हाँ कि जिन्हें भी यंग गर्ल्स ने यंग बॉयज़ भी ने बच्चे ने कभी भी किसी ऐसे चीज़ के दे, रैकेट के अंदर ना फंस एवरी टाइम जो तीन किसी भी नौकरी कर जब तक तेरे तो कोब कॉन्ट्रैक्ट नहीं है और जॉब के लिए इम्पलॉयमेंट कार्ड तेल तो नहीं है कंपनी के अंदर काम करना नहीं शुरू कर देना चाहिए इस लालच के अंदर ਕਿ ਸਾਡੀ ਜਿਹੜੀ ਸੈਲਰੀ ਬਹੁਤ ਅੱਛੀ ਜਾ ਰਹੀ ਹੈ। ਤੋਂ ਇਸ ਤਰੀਕੇ ਦੇ ਨਾਲ ਕਮਿਸ਼ਨ ਆਪਣਾ ਆਪਣਾ ਫਰਜ਼ ਨਿਭਾ ਰਿਹਾ ਹੈ। ਦੂਜਾ ਹੈਗਾ ਜਿਹੜੇ ਸਾਡੇ 올ਡ ਪੇਰੈਂਟਸ ਨੇ। ਬੜੇ ਕੇਸਸ ਆ ਰਹੇ ਨੇ ਜਿਹੜੇ ਕਿ 올ਡ ਪੇਰੈਂਟਸ ਨੂੰ ਘਰੋਂ ਕੱਢ ਦਿੰਦੇ ਨੇ ਜਦੋਂ ਆਪਣੀ ਪ੍ਰਾਪਰਟੀ ਉਹ ਜਿਹੜੇ ਬੱਚਿਆਂ ਦੇ ਨਾਂ ਚਲੀ ਜਾਂਦੀ ਹੈ। ਔਰ ਉਹ ਕੇਸਸ ਨੇ ਵੀ ਅਸੀਂ ਐਸਡੀਐਮ ਸਾਹਿਬ ਨਾਲ ਵੀ ਮੀਟਿੰਗ ਕਰਦੇ ਆਂ, ਡੀਸੀ ਸਾਹਿਬ ਦੇ ਨਾਲ ਵੀ, ਇੱਥੇ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕਿ ਇਸ ਤਰੀਕੇ ਦੇ ਪੇਰੈਂਟ ਜਿਹੜੇ ਸੜਕਾਂ ਤੇ ਫਿਰ ਰਹੇ ਨੇ ਯਾ ਬਡੇ ਆਸ਼ਮ ਦੇ ਵੀ ਚਲੇ ਜਾਂਦੇ ਨੇ ਜਾਂ ਗੁਰਦੁਆਰਿਆਂ ਚ ਆਸ਼ਰਮ ਲੈਂਦੇ ਨੇ ਜਾ ਕੇ ਉਹਨਾਂ ਸਭ ਨੂੰ ਜਿਹੜਾ ਉਹਨਾਂ ਦੇ ਕਾਰ ਬਹਾਲ ਕੀਤਾ ਜਾਣਾ ਚਾਹੀਦਾ ਪੇਰੈਂਟਸ ਇਹ ਉਮਰ ਨਹੀਂ ਆ ਕਿ ਜਾ ਕੇ ਸੜਕਾਂ ਤੇ ਰੁਲਣ ਜਾਂ ਕਿਤੇ ਹੋਰ ਜਾ ਕੇ ਰੁਲਣ ਇਹ ਕਿਉਂ ਹੋ ਰਿਹਾ ਕਿਉਂਕਿ ਪੇਰੈਂਟਸ ਆਪਣੇ ਜ਼ਿੰਦਾ ਜੀ ਬੱਚਿਆਂ ਦੇ ਮੋਹ ਦੇ ਅੰਦਰ ਪੂਰੀ ਦੀ ਪੂਰੀ ਪ੍ਰਾਪਰਟੀ ਉਹਨਾਂ ਨੂੰ ਦੇ ਦਿੰਦੇ ਨੇ ਹੁਣ ਅੱਗੇ ਬੱਚੇ ਕੀ ਕਰਦੇ ਨੇ ਕਿ ਸਾਡੀਆਂ ਆਪਣੀਆਂ ਫੈਮਲੀਆਂ ਹੋ ਗਈਆਂ ਨੇ ਅਸੀਂ ਆ ਉਹਨਾਂ ਨੂੰ ਲੁੱਕ ਆਫਟਰ ਕਰੀਏ ਕਿ ਤੁਹਾਨੂੰ ਲੁੱਕ ਆਫਟਰ ਕਰ ਲਈਏ ਇਹ ਹਰ ਇੱਕ ਬੱਚੇ ਦੇ ਲਈ ਵਰਨਿੰਗ ਹੋਣੀ ਚਾਹੀਦੀ ਹੈ ਕਿ ਲੀਗਲੀ ਅਸੀਂ ਉਹਨਾਂ ਦੇ ਨਾਲ ਖੜੇ ਆ ਪੇਰੈਂਟਸ ਦੇ ਨਾਲ ਅਗਰ ਉਹ ਆਪਣੇ ਪੇਰੈਂਟਸ ਨੂੰ ਨਹੀਂ ਲੁੱਕ ਆਫਟਰ ਕਰਦੇ ਜਾਂ ਉਹਨਾਂ ਨੂੰ ਨਹੀਂ ਕਰਦੇ ਅੰਦਰ ਠੀਕ ਤਰੀਕੇ ਦੇ ਨਾਲ ਚਾਹੀਏ ਉਹਨਾਂ ਦੀ ਮੈਡੀਕਲ ਹੈਲਥ ਚਾਹੀਦਾ ਖਾਣੇ ਪੀਣ ਦਾ ਹੈ ਤੇ ਅਸੀਂ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਰਿਵਰਸ ਵੀ ਕਰਵਾਵਾਂਗੇ ਉਹ ਜਿਹੜੀ ਪ੍ਰਾਪਰਟੀ ਜੇ ਦੇ ਚੁੱਕੇ ਨੇ ਜਿਸ ਦੇ ਸਿਰ ਦੇ ਉੱਤੇ ਕਹਿੰਦੇ ਨੇ ਕਿ ਅਸੀਂ ਸਾਨੂੰ ਹੁਣ ਤੁਹਾਡੇ ਕੋਲੋਂ ਕੁਝ ਨਹੀਂ ਚਾਹੀਦਾ ਉਹ ਸਾਰਾ ਰਿਵਰਸ ਵੀ ਹੋ ਸਕਦਾ ਹੈ ਇਹ ਕਦੇ ਵੀ ਨਹੀਂ ਕਰਨਾ ਚਾਹੀਦਾ ਔਰ ਪੇਰੈਂਟਸ ਨੂੰ ਵੀ ਆਪਣੇ ਰਹਿੰਦੇ ਹੋਏ ਸਾਰੀ ਦੀ ਸਾਰੀ ਪ੍ਰਾਪਰਟੀ ਆਪਣੇ ਬੱਚਿਆਂ ਦੇ ਨਾਂ ਤੇ ਨਹੀਂ ਕਰਨੀ ਚਾਹੀਦੀ ਸੋ 올 ਪੇਰੈਂਟਸ ਨੂੰ ਲੈ ਕੇ ਵੀ ਅਸੀਂ ਕੇਸ ਕਰ ਰਹੇ ਹਾਂ ਸੋਲਵ ਕਰ ਰਹੇ ਹਾਂ ਯੰਗ ਬੱਚਿਆਂ ਨੂੰ ਲੈ ਕੇ ਵੀ ਕਰ ਰਹੇ ਹਾਂ ਔਰ ਕਾਫੀ ਸਾਰੀਆਂ ਜਿਹੜੀਆਂ ਆ ਰਹੀਆਂ ਨੇ ਸਾਨੂੰ ਮੁਸ਼ਕਿਲ ਆ ਰਹੀਆਂ ਨੇ ਲਿਵਿੰਗ ਰਿਲੇਸ਼ਨਸ਼ਿਪਸ ਵੀ ਬੜੀਆਂ ਆ ਰਹੀਆਂ ਨੇ ਉਹਨਾਂ ਕੇਸਾਂ ਦੇ ਅੰਦਰ ਵੀ ਅਸੀਂ ਹੈਲਪ ਕਰ ਰਹੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਲੜਕੀ ਹੈ ਉਹਦੀ ਹੈਲਪ ਕੀਤੀ ਜਾਏ ਕਿ ਜਿਹਨੂੰ ਕਿ 2-4 ਸਾਲ ਮੁੰਡਾ ਰਹਿ ਕੇ ਉਹਦੇ ਨਾਲ ਉਹਨੂੰ ਫਿਰ ਛੱਡ ਕੇ ਚਲਾ ਜਾਂਦਾ ਹੈ ਉਹਦੇ ਉੱਤੇ ਲੀਗਲ ਕਾਰਵਾਈ ਅਸੀਂ ਕੀ ਕਰ ਸਕਦੇ ਐ ਐਟ ਦ ਮੋਮੈਂਟ ਲੀਗਲ ਜਿਹੜੀ ਹੈਗੀ ਹੈ ਹੈਲਪ ਉਹ ਕੁਝ ਖਾਸ ਜ਼ਿਆਦਾ ਨਹੀਂ ਹੁੰਦੀ ਕਿ ਦੋਨੇ ਬੱਚੇ ਅਡਲਟ ਨੇ ਕੰਸੈਂਸ਼ੂਅਲੀ ਰਹਿ ਰਹੇ ਨੇ ਇੱਕ ਦੂਜੇ ਦੀ ਆਪਣੀ ਅੰਡਰਸਟੈਂਡਿੰਗ ਦੇ ਨਾਲ ਇੱਕ ਦੂਜੇ ਦੇ ਨਾਲ ਰਹਿ ਰਹੇ ਨੇ ਲੇਕਿਨ ਇਹਦੇ ਅੰਦਰ ਮੇਰੀ ਤਰਫ ਤੋਂ ਮੈਨੂੰ ਲੱਗਦਾ ਕਿ ਲੀਗਲੀ ਕੁਝ ਅਮੈਂਡਮੈਂਟਸ ਦੀ ਲੋੜ ਹੈ ਇਹਨਾਂ ਦੇ ਲਈ ਅਸੀਂ ਉਹਨਾਂ ਦੀ ਦੇਖ ਰਹੇ ਹਾਂ ਕਿਦਾਂ ਹੈਲਪ ਕਰ ਸਕਦੇ ਹਾਂ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਕਿ ਕਿਸ ਤਰੀਕੇ ਦੇ ਨਾਲ ਉਹ ਲੜਕੇ ਨੂੰ ਸਮਝਾਇਆ ਜਾ ਸਕੇ ਕਾਉਂਸਲਿੰਗ ਕਰਤੀ ਕੀਤੀ ਜਾ ਸਕੇ ਉਹ ਸਭ ਦੇਖ ਰਹੇ ਹਾਂ ਬਾਕੀ ਜਲਦੀ ਤੁਹਾਨੂੰ ਮੈਂ ਦੱਸ ਦਿੰਦਾ ਕਿ ਜੋ ਇਥੋਂ ਦੌਰਾ ਹੋਏਗਾ ਐਸੋ ਦੇਖਦੇ ਹਾਂ ਕਿ ਜੇਲ੍ਹ ਦੇ ਅੰਦਰ ਕੀ ਕਮੀਆਂ ਨੇ ਤੇ ਕਿਦਾਂ ਅਸੀਂ ਉਹਨਾਂ ਦੀ ਹੈਲਪ ਕਰ ਸਕਦੇ ਹਾਂ ਮੈਮ ਇਹ ਪੀਸਿਸ کافی ਬਦਰ ਨੇ ਜਿਹੜੇ ਪੇਰੈਂਟਸ ਜਿਹੜੇ ਮਾਪੇ ਬੱਚੇ ਪਹਿਲਾਂ ਸੁਣ ਕਰਦੇ ਨੇ ਉਹ ਰਿਸਿਵ ਹੋ ਜਾਂਦੀ ਹੈ ਉਹ ਅਗਰ 180 ਕੇਸ ਸਾਡੇ ਕੋਲ ਜਾਣੇ ਪੈਂਡਿੰਗ ਐ ਏਡੀਸੀ ਕੋਲ ਦੇ ਵਿੱਚ ਤੁਸੀਂ ਸਾਡਾ ਕੋਟਾ ਮੰਗੋਗੇ ਉਹਦੀ ਚ ਇਹ ਵੀ ਏਡੀਸੀ ਕੋਲ ਪਾਵਰ ਹੈ ਐਸਜੀਐਮ ਕੋਲ ਪਾਵਰ ਹੈ ਸਬੂਨ ਬਜਟ ਕੋਲ ਪਾਟ ਉਹਦੇ ਬਾਅਦ ਤੁਸੀਂ ਦੇ ਕਾਰਵਾਈ ਨਹੀਂ ਕਰਦੇ ਸਾਡੇ ਕੋਲ ਟਾਈਮ ਨਹੀਂ ਟਾਈਮ ਸ਼ੋਰਟ ਹੈ ਅਸੀਂ ਜਾ ਨਹੀਂ ਸਕਦੇ ਉਹਦੇ ਕਾਰਨ ਮਾਪੇ ਨੂੰ ਬੜੀ ਪਛਾਣੀਆਂ ਆਉਂਦੀਆਂ ਜਿਹੜੇ ਪੇਰੈਂਟ ਸਾਡੇ ਨਾਲ ਨਾ ਮੁਕੈਲ ਹਾਸਦੇ ਸੁਣ ਬੱਚਿਆਂ ਨੇ ਕਰਤਾ ਇੰਗਲਿਸ਼ ਸੰਮਾਨ ਕਰਦੇ ਆ ਉਹ ਨਹੀਂ ਜਾਣਦੇ ਕਿ ਨਾ ਉਹ ਪਾਵਰ ਇਹ ਨਹੀਂ ਜਾਣਦੇ ਨਹੀਂ ਐਡੀਸੀ ਐਸਜੀਐਮ ਜਾਣਦੇ ਨਹੀਂ ਨਹੀਂ ਦੇਖੋ ਐਦਾ ਆ ਆਪਾਂ ਗੱਲ ਕਰਦੇ ਫੈਕਟਸ ਦੇ ਉੱਤੇ ਠੀਕ ਹੈ ਕਿ ਜਿੰਨੇ ਕੇਸ ਮੇਰੇ ਕੋਲ ਆਏ ਨੇ ਕਿ ਆ ਆ ਰਹੇ ਨੇ ਅਸੀਂ ਪੁਲਿਸ ਪ੍ਰਸ਼ਾਸਨ ਦੇ ਧਿਆਨ ਚ ਲਿਆ ਰਹੇ ਆ ਉਹ ਕੇਸ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਡੈਫੀਨੇਟਲੀ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਚਾਹੇ ਐਸਜੀਐਮ ਦੇ ਥਰੂ ਚਾਹੇ ਡੀਸੀ ਆਫਿਸ ਦੇ ਥਰੂ ਪੁਲਿਸ ਪ੍ਰਸ਼ਾਸਨ ਦੇ ਥਰੂ ਜੋ ਮੇਰੇ ਕੋਲ ਸਾਡੇ ਕੋਲ ਪ੍ਰਸ਼ਾਸਨ ਦੇ ਇਸ ਨੂੰ ਕਹੇ ਕੇਸ ਉਹ ਪੂਰੇ ਦੇ ਪੂਰੇ ਅਟੈਂਡ ਕੀਤੇ ਜਾ ਰਹੇ ਨੇ ਕਿ ਰੇਪ ਕੇਸ ਦੀ ਜੇ ਗੱਲ ਕਰੀਏ ਤਾਂ ਹੁਣ ਦੇ ਅਗਸਤ ਦੇ 20 ਦਿਨ ਹੋ ਗਏ ਨੇ 20 ਦਿਨਾਂ ਦੇ ਵਿੱਚ 15 ਰੇਪ ਕੇਸ ਆ ਚੁੱਕੇ ਨੇ ਲੁਧਿਆਣਾ ਸ਼ਹਿਰ ਦੇ ਵਿੱਚੋਂ ਅਕਿਊਜ਼ ਅਰੈਸਟ ਵੀ ਹੁੰਦੇ ਨੇ ਪਰ ਇਹ ਕੰਮ ਨਹੀਂ ਹੋ ਰਿਹਾ ਇਹਨੂੰ ਵੂਮਨ ਸੇਫਟੀ ਨੂੰ ਲੈ ਕੇ ਤੁਹਾਡੇ ਕੀ ਅਗਰ ਹੈ ਦੇਖੋ ਵੂਮਨ ਸੇਫਟੀ ਨੂੰ ਲੈ ਕੇ ਬਹੁਤ ਵੱਡਾ ਇੱਕ ਬਹੁਤ ਸੀਰੀਅਸ ਮੁੱਦਾ ਹੈ ਆਈ ਐਗਰੀ ਵਿਦ ਯੂ ਕਿ ਕੇ ਰੇਪ ਕੇਸ ਵਧੇ ਵੀ ਨੇ ਲੇਕਿਨ ਰੇਪ ਕੇਸ ਜਿਹੜੇ ਵੀ ਮਤਲਬ ਜੋ ਤਾਰਾ ਲੱਗਣੀ ਚਾਹੀਦੀ ਹੈ ਅਰੈਸਟ ਹੁੰਦੀਆਂ ਹੁੰਦੀ ਵੀ ਆ ਜੀ ਉਹਦੇ ਅੰਦਰ ਹੁੰਦੀ ਵੀ ਆ ਇਹ ਚੀਜ਼ ਦੀ ਲੇਕਿਨ ਮੈਂ ਇੱਕ ਰੇਪ ਨੂੰ ਲੈ ਕੇ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਸਾਰਿਆਂ ਨੂੰ ਬੜੇ ਲੋਕੀ ਨੇ ਜਿਹੜੇ ਕਹਿ ਦਿੰਦੇ ਨੇ ਜੀ ਕੁੜੀ ਨੇ ਕੱਪੜੇ ਘੱਟ ਪਾਏ ਨੇ ਉਹ ਅਟਰੈਕਸ਼ਨ ਹੈ ਦਾ ਉਹਦੇ ਕੰਮ ਦੇ ਤਰੀਕੇ ਨਹੀਂ ਆ ਉਹਦੀ ਬੋਲ ਬਾਣੀ ਠੀਕ ਨਹੀਂ ਆ ਉਹ ਇਨਵਾਈਟ ਕਰ ਦੇ ਲਈ ਚੀਜ਼ਾਂ ਨੂੰ ਤੁਸੀਂ ਮੈਨੂੰ ਦੱਸੋ ਤੁਹਾਨੂੰ ਸਭ ਨੂੰ ਸੁਣਿਆ ਕਿ ਜਿਹੜਾ ਕੋਲਕਾਤਾ ਦਾ ਕੇਸ ਹੋਇਆ ਹੁਣ ਉਹਦੇ ਚ ਕੁੜੀ ਦਾ ਕੀ ਕਸੂਰ ਸੀ ਉਹਦੇ ਕੱਪੜੇ ਵੀ ਪੂਰੇ ਪਾਏ ਸੀ ਉਹਦੇ ਤੇ ਕੋਈ ਗਲਤ ਉਹਦੇ ਕੋਈ ਚਟਕ ਪਟਕ ਨਹੀਂ ਸੀ ਉਹਦੇ ਤੇ ਸਟੈਥੋਸਕੋਪ ਆਇਆ ਸੀ ਲੋਕਾਂ ਦੀ ਜ਼ਿੰਦਗੀ ਬਚਾਉਣ ਦੇ ਲਈ ਲੇਕਿਨ ਉਹਦੇ ਨਾਲ ਵੀ ਇਹ ਕੇਸ ਹੋਇਆ ਈਵਨ ਕਿ ਅਡਮਨਿਸਟ੍ਰੇਸ਼ਨ ਯੂਨੀਫਾਰਮ ਚੋਹੇ ਬੰਦੇ ਜਿਹੜੇ ਹੁੰਦੇ ਨੇ ਉਹਨਾਂ ਦੇ ਨਾਲ ਵੀ ਹੁੰਦੀ ਆ ਉਹਨਾਂ 'ਚ ਤਾਂ ਕੋਈ ਕਮੀ ਨਹੀਂ ਹੁੰਦੀ 3 ਸਾਲ ਦਾ ਬੱਚੇ ਨਾਲ ਰੇਪ ਹੋਇਆ 3 ਸਾਲ ਦੇ ਬੱਚੇ ਨੂੰ ਤਾਂ ਪਤਾ ਵੀ ਨਹੀਂ ਕਿ ਰੇਪ ਕੀ ਚੀਜ਼ ਹੈ ਹੁਣ ਅਸੀਂ ਕੀ ਕਹੀਏ ਅਸੀਂ ਕਿਸੇ ਨੂੰ ਕੁੜੀਆਂ ਨੂੰ ਬਲੇਮ ਕਰੀਏ ਕਿ ਤੁਸੀਂ ਇਨਵਾਈਟ ਕਰਦੇ ਆਂ ਜੋ ਚੀਜ਼ਾਂ ਕਿ ਆਪਣੇ ਆਪ ਨੂੰ ਸਮਾਜਿਕ ਤੌਰ ਦੇ ਉਤੇ ਮੋਰਲ ਤੌਰ ਦੇ ਉਤੇ ਅਸੀਂ ਆਪਣੇ ਆਪ ਨੂੰ ਬਲੇਮ ਕਰੀਏ ਕਿ ਸਾਡੇ ਮੋਰਲ ਜਿਹੜਾ ਆ ਐਨਾ ਗਿਰ ਚੁੱਕਿਆ ਸਮਾਜ ਦੇ ਅੰਦਰ ਕਿ ਇਸ ਤਰੀਕੇ ਦੇ ਦਰਿੰਦੇ ਵੀ ਜਿਹੜੇ ਨੇ ਫਿਰਦੇ ਨੇ ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਸਕਦੀ ਆ ਕਿ ਪੁਲਿਸ ਪ੍ਰਸ਼ਾਸਨ ਦੀ ਤਰਫੋਂ ਕੋਈ ਕਮੀ ਨਹੀਂ ਇਹੋ ਜਿਹੇ ਦਰਿੰਦਿਆਂ ਨੂੰ ਫਰਕ ਹੀ ਕਰਨ ਦੇ ਲਈ ਮੈਮ ਕੇਜ ਜਿਹੜੇ ਕੇਸਿਸ ਜਿਹੜੇ ਮੈਕਸਿਮਮ ਆਉਂਦੇ ਨੇ ਇਹ ਜਿਹੜੇ ਲੇਬਰ ਕਵਾਟਰਸ ਨੇ ਉਹਨਾਂ ਦੇ ਵਿੱਚੋਂ ਜ਼ਿਆਦਾ ਕੇਸਿਸ ਆਉਂਦੇ ਨੇ ਤੇ ਵਿੱਚ ਕਈ ਵਾਰ ਇਹ ਮੈਟਰ ਰਿਲੀਜ਼ ਵੀ ਕੀਤਾ ਗਿਆ ਤੇ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਅਵੇਅਰਨੈਸ ਡਰਾਈਵ ਦੁਆਰਾ ਕੀਤੀ ਜਾਣਗੀ ਬਟ ਕੋਈ ਏਜ ਐਫਰਟਸ ਨਹੀਂ ਹੋਏ ਓਨ ਗਰਾਉਂਡ نو نو ਥਿਸ ਇਜ਼ ਰੋਂਗ ਥਿਸ ਇਜ਼ ਰੋਂਗ ਅਵੇਅਰਨੈਸ ਪ੍ਰੋਗਰਾਮ ਚੱਲ ਰਹੇ ਨੇ ਜੀ ਸਾਡੇ ਕਮਿਸ਼ਨ ਦੇ ਤਰਫੋਂ ਅਵੇਅਰਨੈਸ ਪ੍ਰੋਗਰਾਮ ਚੱਲਣ ਲੱਗੇ ਨੇ ਅਸੀਂ ਹੁਣੇ ਸਭ ਡਿਸਕਸ ਕਰਤ ਕਰਦੇ ਆ ਕਿ ਅਵੇਅਰਨੈਸ ਪ੍ਰੋਗਰਾਮਸ ਅਸੀਂ ਇੱਕ ਸਾਂ ਬਾਕੀ ਹੋਰ ਪ੍ਰਸ਼ਾਸਨ ਦੀ ਵੀ ਹੈਲਪ ਲੈ ਕੇ ਅਵੇਨੈਸ ਪ੍ਰੋਗਰਾਮ ਅਸੀਂ ਡਿਸਟ੍ਰਿਕਟ ਟੂ ਡਿਸਟ੍ਰਿਕਟ ਚਲਾਵਾਂਗੇ ਇਸ ਚੀਜ਼ ਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਰੀ ਕੇਸਸ ਬਾਦ ਰਹੇ ਨੇ ਜਿਹੜੇ ਬੜੇ ਜਾਂਦੇ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਮਿਲਦੀ ਹੈ ਬਟ ਕੋਈ ਐਗਜ਼ੈਂਪਲਸ ਐਕਟ ਵੀ ਹੁੰਦੇ ਉਹਨਾਂ ਨਾਲ ਸਮੇਂ ਦੇ ਵਿੱਚ ਕੀ ਲੱਗਦਾ ਕਿ ਕਾਨੂੰਨ ਜਿਹੜਾ ਉਹ ਸਭ ਤੋਂ ਹਣਾ ਚਾਹੀਦਾ ਜਿਹਦਾ ਪਾਰਟਿਕੂਲਰ ਦੇ ਦਰਿਏ ਇਹਨਾਂ ਦੀ ਸੁਣਵਾਈ ਜਲਦੀ ਹੋਵੇ ਔਰ ਕੁਝ ਅਜੇਹੀਆਂ ਸਜ਼ਾਵਾਂ ਦਿੱਤੀਆਂ ਜਾਣ ਕਿ ਦੇ ਨਾਲ ਸਮਾਜ ਦੇ ਵਿੱਚ ਇੱਕ ਐਗਜ਼ੈਂਪਲ ਸੈਟ ਹੋਵੇ ਔਰ ਇਦਾਂ ਦੇ ਨਿਰੰਦੇ ਜਿਹੜੇ ਨੇ ਅਜਿਹੇ ਕੰਮ ਨਾ ਕਰ ਸਕਣ I I totally agree with you ਇਹ ਜਿਹੜੀ ਚੀਜ਼ ਹੈਗੀ ਹੈ ਇਹਦੇ ਲਈ ਫਾਸਟ ਟਰੈਕ ਜਿਹੜਾ ਸਿਸਟਮ ਹੋਣਾ ਚਾਹੀਦਾ ਨਾ ਕਿ ਜਿਹੜਾ ਰੇਪਿਸ ਹੋ ਉਹ ਤੇ 2 ਸਾਲੀ 3 ਸਾਲੀ ਜੇਲ੍ਹ ਚ ਬੈਠਾ ਰਹਾਂ ਦੇ ਨਾਲ ਉਹ ਸਭ ਨਹੀਂ ਹੋਣਾ ਚਾਹੀਦਾ ਇਹ ਹੀ ਜਿਹੜੇ ਕੇਸ ਨੇ ਜਰੂਰ ਫਾਸਟ ਟਰੈਕ ਤੇ ਹੋਣੇ ਚਾਹੀਦੇ ਨੇ ਔਰ ਕੋਰਟ ਦੇ ਹੁਣ ਆਰਡਰ ਵੀ ਹੋ ਚੁੱਕੇ ਨੇ ਕਿ ਇਹ ਜਿਹੜੇ ਫਾਸਟ ਟਰੈਕ ਦੇ ਚੱਲਣਗੇ ਕੇਸ ਔਰ ਐਗਜ਼ੈਂਪਲਰੀ ਇਹਨਾਂ ਨੂੰ ਪਨਿਸ਼ਮੈਂਟ ਵੀ ਦਿੱਤੀ ਜਾਏਗੀ ਸਾਹਿਬ ਭਰਮ ਜਿਹੜੇ ਕੇਸ ਚੱਲ ਰਹੇ ਨੇ ਇਹਨਾਂ ਨੂੰ ਸੁਣਵਾਈ ਕਿਸ ਤਰ੍ਹਾਂ ਜਿਵੇਂ ਉਹ ਲੋਕ ਅਦਾਲਤ ਲੱਗਦੀ ਹੈ ਉਹਨਾਂ ਚ ਭੁਗਤਾਈ ਜਾਂਦੇ ਨੇ ਕੇਸ ਕੀ ਲੱਗਦਾ ਤੁਸੀਂ ਵੀ ਇਸ ਤਰ੍ਹਾਂ ਦੇ ਕੁਝ ਕਰੋਗੇ ਉਪਰਾਲੇ ਦੇ ਕੋਈ ਲੋਕ ਭਲਾਈ ਦੇ ਅੰਦਰ ਜਿਹੜੇ ਵੀ ਕੋਰਟ ਲੱਗਦਾ ਹੈ ਸਾਡੇ ਵੀ ਕਮਿਸ਼ਨ ਚ ਕੋਰਟ ਲੱਗਦਾ ਹੈ ਅਸੀਂ ਰੇਪ ਦਾ ਨਹੀਂ ਬਾਕੀ ਅਗਰ ਮੈਰਿਟਲ ਡਿਸਕੋਰਡ ਹੈ ਜਾਂ ਕਿ ਡੋਮੈਸਟਿਕ ਵਾਇਲੈਂਸ ਹੈ ਜਾਂ ਵੈਸੇ ਵੀ ਅਗਰ ਬਾਪਿਆਂ ਨੇ ਥੋੜਾ ਜਿਹਾ ਦੱਸਿਆ ਉਹ ਹੈ ਉਹ ਅਸੀਂ ਜ਼ਰੂਰ ਕਾਉਂਸਲਿੰਗ ਕਰਦੇ ਹਾਂ ਕਾਉਂਸਲਿੰਗ ਕਰਨ ਤੋਂ ਬਾਅਦ ਇੱਕ ਸੈਸ਼ਨ ਦੋ ਸੈਸ਼ਨ ਦੇਖਦੇ ਹਾਂ ਕਿ ਸਾਰੇ ਸਮਝ rape cases and all court has to handle this fake kuch cases hunde ne jithe vich father is a rapist right apne bachche ada rape karde ne un cases de vich commission nu ki problems aundiyan challenges face hove ne kyunki kai var oh othe wife jo victim di mother ne oh against matter kar lawe now this is purely on the statement of the victim agar wo minor bachcha hai tavi sada child commission role play karda

ਤੁਹਾਡਾ ਜਿਹੜਾ ਕਲੀਪ ਰਿਪੋਰਟਰ ਨੇ ਉਹ ਕਹਿਣਾ ਵਾ ਪੁਲਿਸ ਕੋਲ ਤੋਂ ਉਹ ਰੈਸਟਨ ਵੱਸੇ ਨਾਲ ਲੈ ਕੇ ਗਈ ਉਹਨੂੰ ਅਰੈਸਟ ਕਰਨ ਤੋਂ ਬਾਅਦ ਪੁਲਿਸ ਨੇ ਉਹਨੂੰ ਛੱਡ ਦਿੱਤਾ ਨਹੀਂ देखो ਐਸਾ ਕੁਝ ਨਹੀਂ ਹੁੰਦਾ ਕਿਹੜੀ ਧਾਰਾ ਦੇ ਅੰਦਰ ਅਰੈਸਟ ਹੋਇਆ ਬੇਲੇਬਲ ਨਾਨ ਬੇਲੇਬਲ ਇਹ ਸਾਰਾ ਦੇਖਣਾ ਪੈਂਦਾ ਠੀਕ ਹੈ ਨਹੀਂ ਜੀ ਅਦਾ ਵੀ ਦੇਖੋ ਅਸੀਂ ਐਦਾ ਨਹੀਂ ਕਹਿ ਸਕਦੇ ਕਿ ਪੁਲਿਸ ਨੇ ਕੋਈ ਕੰਮ ਨਹੀਂ ਕੀਤਾ ਫੜਿਆ ਤੇ ਛੱਡਦਾ ਅਗਰ ਕਿਸੇ ਨੇ ਫੜਿਆ ਹੋਰ ਕੇਸ ਚੱਲ ਰਿਹਾ ਹੈ ਉਹ ਕੋ ਡਰਾਮਾ ਜਾਂ ਦਿਖਾਵੇ ਲਈ ਨਹੀਂ ਕੀਤਾ ਗਿਆ ਕੇਸ ਪਾਇਆ ਵੀ ਗਿਆ ਅਰੈਸਟ ਹੋਇਆ ਵੀ ਹੈ ਲੇਕਿਨ ਕੇਸ ਦੀ ਸੀਰੀਅਸਨੈਸ ਕਿੰਨੀ ਹੈ ਉਹਦੇ ਅੰਦਰ ਕਿਹੜੀ ਤਾਰਾ ਲੱਗੀ ਉਹਦੇ ਅੰਦਰ ਲੁਧਿਆਣਾ ਵਰਗੇ ਸ਼ਹਿਰਾਂ ਦੇ ਵਿੱਚ ਜਿੱਦਾਂ ਜਿਹੜੇ ਮੈਟ੍ਰੋ ਸਿਟੀ ਫੇਕਦੇ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਯੂਪੀ ਬਿਹਾਰ ਤੋਂ ਲੈ ਆਈ ਜਾਂਦੀਆਂ ਨੇ ਇੱਥੇ ਤਾਂ ਐਸ ਤੋਂ ਫ੍ਰੀਡੋਮ ਵੀ ਕੀਤੀ ਜਾਂਦੀ ਹੈ ਤੁਹਾਨੂੰ ਲੱਗੇ ਕੇਸ ਜਿਸ ਤੋਂ ਤੱਕ ਨੂੰ ਲੁਧਿਆਣੇ ਤੋਂ ਹਰ ਸਾਲ ਸੈਂਟਰ ਵਿੱਚ ਲਾਪਤਾ ਹੁੰਦੇ ਆ ਖਾਸ ਕਰਕੇ ਥੋੜਾ ਸਾਰਾ ਸਾਲ ਦੀ ਉਮਰ ਦੇ ਖਾਸ ਕਰਕੇ ਲੜਕੀਆਂ ਤਾਂ ਉਹਨਾਂ ਨੂੰ ਲੈ ਕੇ ਕੁਝ ਕਰ ਰਹੇ ਹੋ ਤੁਸੀਂ ਇਸ ਤੇ ਮੋਨਿਟਰਿੰਗ ਕੋਈ ਕਾਰਵਾਈ ਆਫਕੋਰਸ ਪੁਲਿਸ ਕੋ ਸਾਰ ਉਸ ਤੋਂ ਤੁਹਾਡਾ ਤੇ ਇਸ ਕਰਕੇ ਨਹੀਂ ਕੱਟਾ ਪੁਲਿਸ ਫੋਰਸ ਕੱਟਾ ਇਹਦਾ ਮਤਲਬ ਇਹ ਨਹੀਂ ਆ ਕਿ ਸਮਾਜ ਦੀ ਸੇਫਟੀ ਜਿਹੜੀ ਹੈ ਉਹਨੂੰ ਦਰਕਾਰਾਸ ਕੀਤਾ ਜਾਵੇ ਠੀਕ ਹੈ ਇਹ ਨਹੀਂ ਹੋਏਗਾ ਪੁਲਿਸ ਫੋਰਸ ਅਗਰ ਘਟ ਹੈ ਜਿੱਥੇ 5 ਬੰਦੇ ਹੋਣੇ ਚਾਹੀਦੇ ਚਾਹੇ 2 ਹੋਣਗੇ ਲੇਕਿਨ ਜਿਹੜੇ 2 ਵੀ ਹੋਣਗੇ ਨਾ ਦੇ ਵਿਲ ਨੈਵਰ ਕੰਪਰੋਮਾਈਜ਼ ਔਨ 댓 ਆਈ ਡੋਟ ਐਗਰੀ ਵਿਦ 댓 ਥੈਂਕ ਯੂ ਥੈਂਕ ਯੂ ਥੈਂਕ ਯੂ ਵੈਰੀ ਮਚ ਸੋ ਦੋਸਤੋ ਚਾਸ ਕਰ ਦੇਗੇ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹਣਾ ਲੁਧਿਆਣਾ ਵਾਲੇ ਦੇ ਪੇਜ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਪ੍ਰੋਗਰਾਮ ਬੜੀ ਲੱਗੇ ਸੋ ਸ਼ੇਅਰ ਜੋ ਕਰੋ ਸੋ ਕੈਮਰਾ ਪਰਸਨ ਹਣੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ ਧੰਨਵਾਦ ਅਤੇ ਜੁੜੇ ਰਹੋ ਲੁਧਿਆਣਾ ਰਾਈਟੇ ਨਾਲ